ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਬੂਰੀ ਝੋਟੀ ਤੇ ਇੱਕ ਨੀਲੀ ਰਾਵੀ, ਦੋ ਨਗ ਆਪਾਂ ਦਿਖਾਵਾਂਗੇ ਸੇਲ ਆ। ਡਿਟੇਲ ਕੱਲੇ ਕੱਲੇ ਨਗ ਬਾਰੇ ਵੀਰ ਤੋਂ ਪੁੱਛਦੇ, ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਜਿਹੜੀ ਵੀ ਆਪਾਂ ਬੂਰੀ ਝੋਟੀ ਦੇਖੀ ਹੈ ਨਾ, ਤਾਜੀ ਸੂਈ ਵੀ, ਕਦੋਂ ਕੁ ਸੂਈ ਹੈ ਇਹ?
ਇਹ ਵੀਰੇ ਪਰਸੋਂ ਦੀ ਸੂਈ ਹੈ ਜੀ, ਅੱਜ ਸਵੇਰ ਦੀ ਬੋਲੇ ਚੋਂ ਖਾਲੀ ਹੈ ਜੀ ਜਮਾਂ ਇਹ।
ਠੀਕ ਹੈ, ਬੱਚਾ ਆ ਗਿਆ ਪਿੱਛੇ, ਬੂਰਾ ਮੇਲ ਕਾਫ ਹਨਾ।
ਬੱਚਾ ਪੂਰਾ ਮੇਲ ਦਿੱਤਾ ਜੀ ਨੀਲੀ ਦਾ ਵਿੱਚ ਜੀ।
ਠੀਕ ਹੈ, ਤੇ ਕੱਦ ਕਾਠ ਵਗੈਰਾ ਫਿਰ ਬੜਾ ਚੰਗਾ। ਤੇ ਮਿਲਕ ਵੇਨ ਦੀ ਗੱਲ ਕਰੀਏ, ਬੜੀਆਂ ਚੰਗੀਆਂ ਰੱਸਾ ਪੈਪਾ ਥੱਲੇ ਇਹਦੇ ਹਨਾ।
ਹਾਂ ਜੀ, ਪਲੂਣ ਦੇ ਹੀ ਐ ਮੰਨ ਕੇ ਚੱਲੋ ਜੀ, ਚੌਦਾਂ ਕਿਲੋ ਦੁੱਧ ਦਿੱਤਾ ਹੋਇਆ ਜੀ, ਤੇਰਾਂ ਤੋਂ ਚੌਦਾਂ ਕਿਲੋ ਦੁੱਧ ਤੇ ਚੱਲੀ ਹੋਈ ਆ ਪਲੂਣ।
ਸੋ ਠੀਕ ਹੈ, ਦੋਨੇ ਪਾਸੇ ਨਾੜਾ ਨੂੜਾ ਬੜੀਆਂ ਜ਼ਬਰਦਸਤ ਆ।
ਹਾਂ ਜੀ,
ਤੇ ਐਤਕੀ ਆਪਾਂ ਅੰਦਾਜ਼ਾ ਲਾ ਕੇ ਚੱਲੇ ਵੀ ਲੇਵਾ ਇਹ ਦੇਖ ਕੇ ਕਿੰਨਾ ਕੁ ਦੁੱਧ ਪਾ ਦੂਗੀ?
ਪਿਛਲੇ ਤੋਂ ਆਈ ਮੋੜ ਕੇ ਚਾਹੇ ਨਾਲ ਲਾ ਕੇ ਖੜਾ ਦੇ
ਠੀਕ ਹੈ, ਤੇ ਐਤਕੀ ਕਪੈਸਿਟੀ ਇਹਦੀ ਕੀ ਹੈ ਦੁੱਧ ਵਾਲੀ?
ਵੀਰੇ, ਚੌਦਾਂ ਕਿਲੋ ਮੰਨ ਕੇ ਲੈ ਲੈ, ਦੇ ਦੇ ਪੰਦਰਾਂ ਦੇ ਦੇ ਝੋਟੀ।
ਵੀ ਕਹਿੰਦਾ ਵਾ ਚੌਦਾਂ ਕਿਲੋ ਦੁੱਧ ਦਾ ਇਹ ਹਵਾਨਾ ਇਹਦਾ ਗਵਾਹੀ ਭਰਦਾਗਾ।
ਹਾਂ, ਮਿਲਕ ਵੇਨਸ ਵਗੈਰਾ ਬਹੁਤ ਚੰਗੀਆਂ ਨੇ ਜੀ, ਬਹੁਤ ਮੋਟੀਆਂ ਡਾਢੀਆਂ ਨੇ, ਪੰਦਰਾਂ ਕਿਲੋ ਦੁੱਧ ਦੀ ਗਵਾਹੀ ਭਰਦੀ ਆ ਤੇ ਬਟਨ ਵਾਲੀ ਕੱਟੀ ਆ,
ਚੋਣ ਚਵਾ ਚੰਗਾ, ਬੂਰੀ ਤੇ ਨਾਲ ਹੀ, ਤੇ ਆਹ ਰੱਸਾ ਪਿਆ ਪਿਆ ਦੋਨੇ ਪਾਸੇ ਦੀਦੀਆਂ ਹਨਾ।
ਤਿਲਾਂ ਵਾਲੀ ਬੋਰੀ। ਦੋਨੇ ਪਾਸੇ ਇੱਕੋ ਹੀ ਆ, ਮੈਂ ਕਿਹਾ ਵੱਡੇ ਫਾਰਮ ਵਾਲੀਆਂ ਗਾਵਾਂ ਵਰਗੀਆਂ ਨੇ।
ਸੋ ਮਿਲਕ ਵੇਨ ਦੇਖੋ, ਇੱਕ ਪਾਸੇ ਨਹੀਂ ਦੋਨੇ ਪਾਸੇ ਦਿਖਾਈ ਦਿੰਦੀ ਹੈ। ਇਹਦੇ ਆਪਾਂ ਜੇਕਰ ਰੇਟ ਦੀ ਗੱਲ, ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਵੀਰੇ ਫੋਨ ਤੇ ਕਰ ਲਾਂਗੇ ਜਾਇਜ਼।
ਜਾਇਜ਼ ਹੋਊਗਾ? ਤੋਰੀ ਬਾਹਰ ਨੂੰ। ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਪੂਰੀਆਂ ਮੋਟੀਆਂ ਮੋਟੀਆਂ ਧਾਰਾਂ, ਤੇ ਵੀਰੇ ਚਵਾਈ ਦੀ ਨਰਮਾ ਬਿਲਕੁਲ।
ਬਿਲਕੁਲ ਰੂੰ ਵਰਗੀ ਪੋਲੀ ਹੈ ਜੀ, ਕੋਈ ਭੂਰਲੀ ਸਰਨਾ ਨਹੀਂ, ਗੰਢ ਨਹੀਂ, ਬੱਪਾ ਨਹੀਂ,
ਠੀਕ ਹੈ, ਮੂੰਹ ਰਸਨਾ ਚ ਮਾਰਦੀ ਧਾਰਾਂ ਦੇ। ਸੋ ਚਵਾਈ ਦੀ ਬਿਲਕੁਲ ਇੱਕ ਨੰਬਰ ਆ ਹਨਾ।
ਜਮਾ ਇੱਕ ਨੰਬਰ, ਗਾੜੀ ਪਿਛਾੜੀ ਦੀ ਜਮਾ ਇੱਕ ਨੰਬਰ ਹੈ ਜੀ,
ਕਹਿੰਦਾ ਬਾ ਚੌਦਾਂ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ, ਤੇ ਚੋਣ ਪਸਮਾ ਇੱਕ ਨੰਬਰ ਆ ਜਾਵਣਾ।
ਜਿਹੜਾ ਮਰਜ਼ੀ ਲੈ ਜੀ। ਥਣ ਦੇਖ ਕੈਸਾ ਮਾਰਿਆ ਪਸਮਾ, ਨੇੜੇ ਲਾ ਕੇ ਦਿਖਾ ਦੇ ਮਾੜਾ ਜਿਹਾ।
ਸੋ ਥਣ ਦੇਖੋ ਕਿਆ ਬਾਤ ਆ, ਮੋਟਾ ਮੋਟਾ ਥਣ ਆ ਪੂਰਾ, ਤੇ ਪਸਮਾ ਵਗੈਰਾ ਦੀ ਪੂਰੀ ਇੱਕ ਨੰਬਰ ਆ ਜਾਵਾਂ। ਧੋਰੀ ਬਾਹਰ ਨੂੰ ਕਰਾ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ ਚੰਗਾ ਸੋਹਣਾ ਸਾਫ ਸੁਥਰਾ, ਬੂਰੀ ਤੇ ਨਾਲ ਹੀ ਝੋਟੀ ਆ। ਤੇ ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਚੀਜ਼ ਦੇ ਹਿਸਾਬ ਨਾਲ ਹੋਊਗਾ, ਜਮਾ ਜੈਨੂਅਨ ਰੇਟ ਹੀ ਹੋਊਗਾ। ਬੂਰੀ ਝੋ ਬਾਕੀ ਚੋਣ ਚ ਬੜਾ ਚੰਗਾ ਇੱਕ ਨੰਬਰ ਹਨਾ।
ਪਿੱਠ ਪੁੜੇ ਦੀ ਬਹੁਤ ਮਜ਼ਬੂਤ ਹੈ ਢਿੱਲੋਂ ਵੀਰੇ। ਹਾਂ ਹਾਂ
ਤੇ ਅੱਗੇ ਵੀਰੇ ਦੂਜੇ ਨੰਬਰ ਆਪਾਂ ਝੋਟੀ ਦੇਖੀ ਜਾਂਦੇ ਆ ਇਹ ਬੱਲੀ ਹਨਾ।
ਹਾਂ ਜੀ ਹਾਂ, ਇਹ ਪਲੂਣ ਸੂਈ ਹੈ ਵੀਰੇ, ਸਿੰਗੀ ਸੁੰਗੀ ਦੀ ਬਹੁਤ ਚੰਗੀ ਆ, ਮਾੜੀ ਜੀ ਕੋਲੋਂ ਦਿਖਾ ਦਿਓ
ਇਹ ਕਿਹੜਾ ਸੂਆ ਸੂਈ ਆ ਪਹਿਲਾ ਹਨਾ? ਠੀਕ ਆ, ਮੂੰਹ ਮੱਥਾ ਦੇਖੋ, ਕੁੰਡਾ ਸਿੰਗ ਜਮਾ ਸਾਫ ਸੁਥਰਾ, ਮੱਥੇ ਤੇ ਫੁੱਲੀ ਆ। ਤੇ ਦਿਨ ਕਹਿਵਾ ਹੋ ਗਿਆ ਸੂਈ ਨੂੰ ਅੱਜ?
ਵੀਰੇ। ਸੂਈ ਨੂੰ ਇਹਨੂੰ ਚੌਥਾ ਦਿਨ ਆ ਜੀ ਅੱਜ, ਮਗਰ ਕੱਟਾ ਦਿੱਤਾ ਨੀਲੀ ਦੇ ਵਿੱਚ ਜੀ, ਤੇ ਅੱਠ ਕਿਲੋ ਬੋਲੀ ਹੁਣ ਤਿਆਰ ਆ ਜੀ ਇਹਦੇ ਥੱਲੇ।
ਮਗਰ ਆ ਕੇ ਕੱਟਾ ਇਹਦੇ ਵੀ ਹਨਾ। ਠੀਕ ਹੈ, ਅੱਠ ਕਿਲੋ ਦੁੱਧ ਚੋਣ ਦਾ ਹਾਜ਼ਰ ਆ,
ਹਾਂ ਜੀ ਹਾਂ, ਜਿਹੜੇ ਹਿਸਾਬ ਨਾਲ ਇਹਦੀ ਸਟਾਰਟਿੰਗ ਆ ਜੀ ਬੋਲੇ ਦੀ, ਪਲੂਣ ਕੱਟੀ ਨੇ ਬਾਰਾਂ ਤੇਰਾਂ ਕਿਲੋ ਕੋ ਦੁੱਧ ਦੇ ਦੇਣਾ ਜੀ।
ਤੇ ਦੁੱਧ ਆਪਣਾ ਚੋਣ ਚਵਾ ਦੀ ਇੱਕ ਨੰਬਰ ਆ।
ਚੋਣ ਚ ਬਾਅਦ ਇੱਕ ਨੰਬਰ ਹੈ ਜੀ, ਪਿੱਠ ਪੁੜੇ ਦੀ ਬਹੁਤ ਮਜ਼ਬੂਤ ਹੈ ਜੀ। ਹਜੇ ਇੱਕ ਹੋਰ ਗੱਲ ਆ, ਦੋਂਦੀ ਆ ਮੂੰਹੋਂ ਇਹ।
ਅੱਛਾ, ਮੂੰਹੋਂ ਦੋ ਦੰਦ, ਕੱਟੀ ਜਮਾ ਸਾਫ ਸੁਥਰਾ, ਲੇਵਾ ਦੇਖੋ ਬੜਾ ਓਕੇ, ਤੇ ਬਾਕੀ ਸਿੰਗ ਸੁੰਗ ਹਨਾ।
ਹਾਂ ਹਾਂ, ਓਰੀਜਨਲ ਦੋ ਦੰਦ ਆ,
ਤੇ ਇੱਕ ਚੀਜ਼ ਤੇ ਸਾਥੀ ਤੇ ਕੁੰਬਲਾ ਕੰਬਲਾ ਜਾਵਾ ਨਹੀਂ ਹਨਾ, ਰੁਪਈਆ ਲੰਘਣਾ ਨਹੀਂ ਸਿੰਗ ਵੇਚਦੀ ਇਹਦੇ।
ਜਮੀ ਨਹੀਂ, ਬਿਲਕੁਲ ਵੀ ਨਹੀਂ ਯਾਰ। ਹਾਂ, ਚੰਗੇ ਬਹੁਤ ਸੋਹਣੇ ਪਿੱਠ ਪੁੜੇ ਦੀ ਆ, ਜਦੋਂ ਨੂੰ ਤੀਜਾ ਸੂਆ ਮੈਂ ਮੰਨਣਾ ਨਾ, ਧਾਰਾਂ ਧੂਰਾਂ ਦੀ ਇੱਕ ਨੰਬਰ ਆ, ਜਦੋਂ ਤੀਜਾ ਸੂਆ ਮੈਂ ਮੰਨਣਾ ਬਹੁਤ ਕੁਝ ਬਣ ਕੇ ਖੜਨਾ ਇਹਨੇ।
ਧਾਰਾਂ ਧੂਰਾ ਇੱਕ ਨੰਬਰ ਆ, ਹੂੰ ਗੱਲਾਂ ਕਰਾ ਦੂਗੀ। ਸੋ ਵੀਰੇ ਚਵਾਈ ਦੇਖੋ ਕੱਟੀ ਦੀ ਕਿਆ ਬਾਤ ਆ, ਤੇ ਚੋਣ ਚੂਣ ਬੜੇ ਬੜਾ ਚੰਗਾ, ਚਵਾਈ ਦੇ ਨਰਮ ਆ ਪੂਰੀ।
ਪਲੂਣ ਕੱਟੀ ਨੂੰ ਵੀਰੇ ਇੱਕ ਪਹਿਲੇ ਡੰਗ ਵੀ ਨਹੀਂ ਔਲ ਕਰੀ ਇਹਨੇ।
ਠੀਕ ਆ, ਦੂਜੇ ਥਾਂ ਚ ਮਾਰ ਦੇ ਧਾਰਾਂ। ਸੋ ਚੋਣ ਚਵਾ ਦੀ ਇੱਕ ਨੰਬਰ, ਕੋਈ ਔਲ ਨਹੀਂ ਹਨਾ?
ਹਾਂ,
ਮੋਟਾ ਮੋਟਾ ਚੋਣ ਆ ਜਮਾ
ਬਹੁਤ ਸੋਹਣਾ ਚੋਣ ਬਣਿਆ ਬਣਾਈ ਆ, ਜਮਾ ਨਰਮ ਚਵਾਈ।
ਤੇ ਨਰਮ ਚਵਾਈ ਆ ਜਮਾ। ਠੀਕ ਹੈ, ਸੋ ਚਵਾਈ ਚੂਈ ਦੀ ਇੱਕ ਨੰਬਰ ਆ ਜਮਾ, ਕਿਸੇ ਪਾਸੇ ਹੱਥ ਧਰਾ ਨਹੀਂ।
ਇਹ ਤਾਂ ਜਿੱਦੇ ਮਹੀਨਾ ਹੋ ਗਿਆ ਨਾ ਸੂਈ ਨੂੰ ਕੱਟੀ ਨੂੰ, ਗੱਲਾਂ ਕੁਝ ਹੋਰ ਹੋਣਗੀਆਂ।
ਅੰਦਾਜ਼ਾ ਆਪਾਂ ਕਿੰਨਾ ਦੁੱਧ ਮੰਨ ਕੇ ਲਿਆਵੇ ਬੰਦਾ ਇਹਨੂੰ?
ਵੀਰੇ ਬਾਰਾਂ ਕਿਲੋ ਦੁੱਧ ਦੇ ਦੇਣਾ ਬੜੇ ਆਰਾਮਦਾਰੀ ਦੇ ਨਾਲ।
ਕਹਿਣ ਦਾ ਭਾਵ ਗਿਆਰਾਂ ਕਿਲੋ ਦੁੱਧ ਪਾਉਣ ਵਾਲੀ ਖਰੀ ਝੋਟੀ ਹੈਗੀ ਆ।
ਹਾਂ ਜੀ ਹਾਂ।
ਰੇਟ ਇਹਦਾ?
ਤੋਰ ਦੇ, ਰੇਟ ਫੋਨ ਤੇ ਕਰਾਂਗੇ ਜੀ, ਹੋਊਗਾ ਬਾਜਵੀ ਜੀ।
ਤੋਰੀ ਵਾਰ ਨੂੰ ਵੀ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਚੰਗਾ ਸਾਫ ਸੁਥਰਾ ਤੇ ਮੂੰਹੋਂ ਦੋ ਦੰਦ ਆ ਨਾਲ, ਬੱਲੀ ਕੱਟੀ, ਸੂਈ ਸਵਾਈ ਤੇ ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ ਬਿਲਕੁਲ ਬਾਜਵ।
ਥਣ ਦਿਖਾ ਦੇ ਮੜਾ ਨੇੜੇ ਲਾ ਕੇ ਕੈਮਰੇ।
ਸੋ ਥਣ ਦੇਖ ਸਕਦੇ ਹੋ ਨੇੜੇ ਤੋਂ, ਲੇਵੇ ਦੀ ਬੜੀ ਸਾਫ ਸੁਥਰੀ ਆ, ਸੋ ਦੇਖ ਸਕਦੇ ਹੋ ਪੂਰਾ ਓਕੇ ਆ ਜਮਾ।
ਰੋਕੀ ਰੋਕੀ ਰਾਜੂ ਰੋਕੀ।
ਸਿੰਗੀ ਸੁੰਗੀ ਦੋ ਦੰਦ ਲੈ ਚੱਲ ਬੱਚੇ ਕੋਲ ਜਾਊਗੀ। ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ।